ਹੈਗੀ ਜ਼ਿਆਦਾਤਰ ਲੜੀਆਂ ਦੇ ਵੱਲ ਵੱਧ ਰਹੀ ਹੈ, ਪਰ ਜਿਹੜੇ ਘਰਾਂ ਦੇ ਵਿੱਚ ਦੀਵੇ ਹੈਗੇ ਬਹੁਤ ਘੱਟ ਜਲਾਉਂਦੇ ਆ। ਕਿਵੇਂ ਦੇਖਦੇ ਹੋ ਉਹਨਾਂ ਨੂੰ?
ਅਸੀਂ ਤਾਂ ਦੇਖ ਹੀ ਰਹੇ ਹਾਂ ਜੀ, ਲੜੀਆਂ ਤਾਂ ਵੱਧ ਤੋਂ ਵੱਧ ਵਿਕ ਰਹੀਆਂ ਨੇ ਤੇ ਦੀਵੇ ਘੱਟ ਤੋਂ ਘੱਟ ਵਿਕ ਰਹੇ ਨੇ। ਤੇ ਲੜੀਆਂ ਤਾਂ ਦੇਖੋ ਸ਼ੋਪੀਸ ਤੇ ਜਾ ਜਾ ਕੇ ਅੰਦਰੋਂ ਲੈ ਲੈਂਦੇ ਆ ਤੇ ਅਸੀਂ ਰੋਡ ਤੇ ਬੈਠੇ, ਸਾਡੇ ਕੋਲ ਦੀਵੇ ਨਹੀਂ, ਘੱਟ ਵੱਧ ਕਰੀ ਜਾਂਦੇ। ਲੜੀਆਂ ਦਾ ਰੇਟ ਹੀ ਨਹੀਂ ਘਟਾਉਂਦੇ ਜੀ ਉੱਥੋਂ।
ਤੇ ਬਹੁਤ ਸਾਰੇ ਪਬਲਿਕ ਆਉਂਦੀ ਹੋਣੀ ਹੈ, ਰੇਟ ਘੱਟ ਵੱਧ ਦੀ ਵੀ ਗੱਲ ਕਰਦੇ ਹੋਣੀ ਹੈ।
ਹਾਂਜੀ, ਰੇਟ ਬਹੁਤ ਘੱਟ ਵੱਧ ਕਰਦੇ ਆ। ਦੀਵੇ ਹੁਣ ਵੀਹ ਰੁਪਏ ਦਰਜਨ ਵਿਕਦੀ ਹੈ ਜੀ, ਉਹ ਕਹਿੰਦੇ ਦਸਾਂ ਦੇ ਪੰਦਰਾਂ ਦੇ ਦਿਓ, ਦਸਾਂ ਦੇ ਵੀਹ ਦੇ ਦਿਓ। ਹੁਣ ਦਸਾਂ ਦੇ ਪੰਦਰਾਂ ਦੇ ਕੇ ਅਸੀਂ ਕੀ ਕੱਢਾਂਗੇ ਜੀ ਇਹਨਾਂ ਚੋਂ? ਹਾਂਜੀ। ਮਿੱਟੀ ਦਸ ਹਜ਼ਾਰ ਦੀ ਟਰਾਲੀ ਆਉਂਦੀ ਹੈ ਜੀ ਸਾਡੀ ਤੇ ਬਹੁਤ ਮਹਿੰਗਾ ਹੁੰਦਾ ਸਮਾਨ ਤੇ ਬਾਲਣ ਵੀ ਮੱਚ ਜਾਂਦਾ ਹੈ ਤੇ ਬੂਰ ਵੀ ਲਿਆਉਣਾ ਪੈਂਦਾ ਜੀ ਆਟਾ, ਤੇ ਬਹੁਤ ਖਰਚਾ ਆ ਜਾਂਦਾ ਆਵੀ ਦੇ ਉੱਤੇ। ਇੱਕ ਆਵੀ ਤੇ ਸਾਡਾ ਘੱਟ ਤੋਂ ਘੱਟ ਵੀਹ ਹਜ਼ਾਰ ਰੁਪਏ ਲੱਗ ਜਾਂਦਾ ਜੀ। ਹਾਂਜੀ। ਅਸੀਂ ਤਾਂ ਜੀ ਦੇਖੋ ਜੀ, ਦੀਵਾਲੀ ਤਾਂ ਅਸੀਂ ਮਨਾਉਂਦੇ ਨਹੀਂ। ਪਹਿਲੀ ਗੱਲ ਤਾਂ ਘਰੇ ਬਜ਼ੁਰਗ ਹੁੰਦੇ ਆ, ਉਹ ਮਨਾ ਲੈਂਦੇ ਆ। ਅਸੀਂ ਤਾਂ ਇੱਥੇ ਬਸ ਕਮਾਈ ਕਰਕੇ ਆਪਦਾ ਬੱਚਿਆਂ ਦਾ ਪੇਟ ਗੁਜ਼ਾਰਾ ਕਰਨਾ ਹੁੰਦਾ ਜੀ। ਹਾਂਜੀ।
ਹੂੰ, ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ, ਜਿਵੇਂ ਤੁਹਾਡੇ ਨਾਲ ਰੇਟ ਘੱਟ ਵੱਧ ਦੀ ਗੱਲ ਕਰਦੇ ਆ?
ਹਾਂਜੀ, ਵੀ ਰੇਟ ਤਾਂ ਘੱਟ ਵੱਧ ਕਰੇ ਨਾ ਜੀ। ਜਿਵੇਂ ਅਸੀਂ ਵੀਹ ਰੁਪਏ ਦਰਜਨ ਵੇਚਦੇ ਹਾਂ, ਦੇਖੋ ਵੀਹ ਰੁਪਏ ਦਰਜਨ ਕੋਈ ਮਹਿੰਗੀ ਨਹੀਂ ਹੈਗੀ ਹੈ ਲੜੀਆਂ।
ਖਰਚਾ ਫਿਰ ਨਿਕਲ ਜਾਂਦਾ ਇੱਥੇ ਤੁਸੀਂ?
ਖਰਚਾ ਦੇਖੋ ਜੀ, ਅ, ਗੁਰੂ ਘਰ 'ਚ ਤਾਂ ਰੋਟੀ ਖਾਣੀ ਬਣੀ ਖਾਂਦੇ ਆ ਜੀ ਤੇ ਸ਼ਾਮ ਨੂੰ ਮੰਦਿਰ 'ਚ ਖਾਏ ਆਉਣੇ ਆ ਜੀ। ਫਿਰ ਹੋਰ ਕੀ ਕਰੀਏ, ਕੁਛ ਤਾਂ ਬਚਾਉਣਾ ਹੀ ਪੈਂਦਾ ਜੀ ਮਾੜਾ ਮੋਟਾ। ਹਾਂਜੀ।
ਤੁਸੀਂ ਜੁੜ ਚੁੱਕੇ ਹੋ ਸਰਤਾਰ ਨਿਊਜ਼ ਚੈਨਲ ਦੇ ਨਾਲ ਤੇ ਮੈਂ ਸਰੋਵਰ ਰੱਖਣਾ ਜੀ। ਦੋਸਤੋ, ਇਸ ਟਾਈਮ ਤੇ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰੇ ਦੇ ਕੋਲ ਖੜੇ ਹਾਂ, ਜਿੱਥੇ ਕਿ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਕਰੂਆ ਵੇਚਣ ਵਾਲੇ ਜਾਂ ਦੀਵੇ ਵੇਚਣ ਵਾਲੇ ਇੱਥੇ ਵਿਕਰੇਤੇ ਪਹੁੰਚੇ ਹੋਏ ਆ। ਵੱਖ-ਵੱਖ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਵਾਰ ਦਿਖਾ ਦੇਵਾਂ ਤੁਹਾਨੂੰ, ਇਹਨਾਂ ਕੋਲੇ ਕਾਫੀ ਸਾਰੇ ਜਿਹੜੀਆਂ ਆਈਟਮਾਂ ਹੈਗੀਆਂ ਦੀਵਾਲੀ ਦੇ ਤਿਉਹਾਰ ਤੇ, ਜਿਹੜੀਆਂ ਘਰਾਂ ਦੇ ਵਿੱਚ ਵਰਤ ਜਿਹੜੀਆਂ ਆਈਟਮਾਂ ਹੈਗੀਆਂ ਘਰਾਂ ਦੇ ਵਿੱਚ ਵਰਤਣ ਵਾਲੀਆਂ, ਇਹਨਾਂ ਕੋਲੇ ਮੌਜੂਦ ਨੇ ਇੱਥੇ। ਤੇ ਜਿਹੜੇ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਦੀਵੇ ਜਿਹੜੇ ਜਗਣੇ ਆ, ਉਹ ਇੱਥੋਂ ਲੋਕ ਖਰੀਦ ਕੇ ਲੈ ਕੇ ਜਾਂਦੇ ਆ ਔਰ ਲੋਕਾਂ ਦੇ ਘਰਾਂ ਨੂੰ ਰੁਸ਼ਨਾਉਣ ਵਾਲੇ ਹੈਗੇ ਜਿਹੜੇ ਉਹ ਇਸ ਰੋਡ ਦੇ ਉੱਤੇ ਬੈਠੇ ਆ। ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਕਿ ਜਗਮਗ ਹੋਣੀ ਹੈ ਤਾਂ ਇਹਨਾਂ ਦੇ ਵਜੋਂ ਹੋਣੀ ਹੈ। ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜਿਹੜੀ ਇਹਨਾਂ ਦੀ ਦੀਵਾਲੀ ਹੈ ਕਿਸ ਤਰ੍ਹਾਂ ਨਿਕਲਣੀ ਹੈ। ਭੈਣ ਜੀ ਮੌਜੂਦ ਹੈਗੇ। ਭੈਣ ਜੀ, ਕੀ ਨਾਮ ਕੀ ਤੁਹਾਡਾ?
ਸੁਮਨ ਰਾਣੀ ਹੈ ਜੀ।
ਅ, ਸੁਮਨ ਰਾਣੀ ਜੀ, ਆਪਾਂ ਗੱਲ ਕਰੀਏ, ਤੁਸੀਂ ਇੱਥੇ ਕਿੰਨੇ ਦਿਨਾਂ ਤੋਂ ਬੈਠੇ ਆ?
ਅਸੀਂ ਪੰਦਰਾਂ ਦਿਨ ਹੋ ਗਏ ਸਾਨੂੰ ਬੈਠਿਆਂ ਨੂੰ ਜੀ।
ਜੀ ਜੀ।
ਹਾਂਜੀ।
ਕਿਵੇਂ ਲੱਗਦਾ ਹੈ, ਘਰ ਛੱਡਿਆ ਹੈਗਾ, ਦੀਵਾਲੀ ਦੇ ਤਿਉਹਾਰ ਆ, ਲੋਕ ਆਪਣੇ ਘਰਾਂ ਦੇ ਵਿੱਚ ਸਾਫ਼ ਸਫਾਈਆਂ ਵੀ ਕਰਦੇ ਹੈਗੇ ਆ ਤੇ ਤੁਸੀਂ ਇੱਥੇ?
ਅਸੀਂ ਤਾਂ ਇੱਥੇ ਰਹਿੰਦੇ ਹਾਂ ਜੀ, ਜਿੰਨਾ ਚਿਰ ਸਾਡਾ ਸਮਾਨ ਨਹੀਂ ਵਿਕਦਾ ਉਹਨਾਂ ਚਿਰ ਤਾਂ ਕੋਈ ਦੀਵਾਲੀ ਨਹੀਂ ਮਨਾਉਂਦੇ ਅਸੀਂ। ਸਮਾਨ ਵਿਕਦਾ ਫੇਰ ਦੀਵਾਲੀ ਮਨਾਉਂਦੇ ਹਾਂ ਜੀ। ਕੁਝ ਬਚਤ ਹੋਊਗੀ ਫੇਰ ਹੀ ਖੁਸ਼ੀ ਦਾ ਦਿਨ ਆਉਂਦਾ ਜੀ। ਹਾਂਜੀ।
ਅ, ਕਿੰਨਾ ਕੁ ਫਿਰ ਜਿਹੜਾ ਮਾਲ ਹੈਗਾ ਲੈ ਕੇ ਆਏ ਸੀ ਤੇ ਕਿੰਨਾ ਕੁ ਵਿਕ ਗਿਆ ਹੈਗਾ?
ਅਹ ਸਮਾਨ ਅਸੀਂ ਲੈ ਕੇ ਆਏ ਸੀ ਘੱਟ ਤੋਂ ਘੱਟ ਪੰਜਾਹ ਹਜ਼ਾਰ ਦਾ ਸੀਗਾ ਤੇ ਹਜੇ ਚਾਲੀ ਹਜ਼ਾਰ ਰੁਪਏ ਸਾਡੀ ਵੀ ਸੇਲ ਹੋਈ ਹੈ ਜੀ।
ਜੀ। ਜੀ ਜੀ।
ਹਾਂਜੀ, ਤੇ ਹਜੇ ਪੂਰਾ ਨਫਾ ਨਹੀਂ ਨਿਕਲਿਆ ਸਾਨੂੰ।
ਜਿਹੜੇ ਬਹੁਤ ਸਾਰੇ ਪਬਲਿਕ ਆਉਂਦੀ ਹੋਣੀ ਹੈ, ਰੇਟ ਘੱਟ ਵੱਧ ਦੀ ਵੀ ਗੱਲ ਕਰਦੇ ਹੋਣੀ ਹੈ।
ਹਾਂਜੀ, ਰੇਟ ਬਹੁਤ ਘੱਟ ਵੱਧ ਕਰਦੇ ਆ। ਦੀਵੇ ਹੁਣ ਵੀਹ ਰੁਪਏ ਦਰਜਨ ਵਿਕਦੀ ਹੈ ਜੀ, ਉਹ ਕਹਿੰਦੇ ਦਸਾਂ ਦੇ ਪੰਦਰਾਂ ਦੇ ਦਿਓ, ਦਸਾਂ ਦੇ ਵੀਹ ਦੇ ਦਿਓ। ਹੁਣ ਦਸਾਂ ਦੇ ਪੰਦਰਾਂ ਦੇ ਕੇ ਅਸੀਂ ਕੀ ਕੱਢਾਂਗੇ ਜੀ ਇਹਨਾਂ ਚੋਂ? ਹਾਂਜੀ।
ਉਹ ਆਪਾਂ ਗੱਲ ਕਰਦੇ ਮਿੱਟੀ ਦੀ, ਮਿੱਟੀ ਵੀ ਬੜੀ ਮਹਿੰਗੀ ਹੈ ਬਹੁਤ ਸਾ-
ਹਾਂਜੀ, ਮਿੱਟੀ ਦਸ ਹਜ਼ਾਰ ਦੀ ਟਰਾਲੀ ਆਉਂਦੀ ਹੈ ਜੀ ਸਾਡੀ ਤੇ ਬਹੁਤ ਮਹਿੰਗਾ ਹੁੰਦਾ ਸਮਾਨ ਤੇ ਬਾਲਣ ਵੀ ਮੱਚ ਜਾਂਦਾ ਹੈ ਤੇ ਬੂਰ ਵੀ ਲਿਆਉਣਾ ਪੈਂਦਾ ਜੀ ਅੱਡ, ਤੇ ਬਹੁਤ ਖਰਚਾ ਆ ਜਾਂਦਾ ਆਵੀ ਦੇ ਉੱਤੇ। ਇੱਕ ਆਵੀ ਤੇ ਸਾਡਾ ਘੱਟ ਤੋਂ ਘੱਟ ਵੀਹ ਹਜ਼ਾਰ ਰੁਪਏ ਲੱਗ ਜਾਂਦਾ ਜੀ। ਹਾਂਜੀ।
ਅਹ ਕਿਵੇਂ ਦੇਖਦੇ ਹੋ ਜਿਹੜੇ ਲੋਕ ਦੇ ਘਰਾਂ ਦੇ ਵਿੱਚ ਜਿਹੜੀ ਜਗਮਗ ਹੋਣੀ ਆ ਤੁਹਾਡੇ ਦੀਵਿਆਂ ਦੇ ਨਾਲ ਹੋਣੀ ਆ, ਤੇ ਤੁਹਾਡੇ ਘਰਾਂ ਦੇ ਵਿੱਚ ਫਿਰ ਦੀਵਾਲੀ ਕਿੱਦੇ ਕਿਸ ਟਾਈਮ ਤੇ ਜਾ ਕੇ ਮਨਾਓਗੇ ਘਰੇ?
ਅਸੀਂ ਤਾਂ ਜੀ ਦੇਖੋ ਜੀ, ਦੀਵਾਲੀ ਤਾਂ ਅਸੀਂ ਮਨਾਉਂਦੇ ਨਹੀਂ।
ਜੀ।
ਪਹਿਲੀ ਗੱਲ ਤਾਂ ਘਰੇ ਬਜ਼ੁਰਗ ਹੁੰਦੇ ਆ, ਉਹ ਮਨਾ ਲੈਂਦੇ ਆ। ਅਸੀਂ ਤਾਂ ਇੱਥੇ ਬਸ ਕਮਾਈ ਕਰਕੇ ਆਪਦਾ ਬੱਚਿਆਂ ਦਾ ਪੇਟ ਗੁਜ਼ਾਰਾ ਕਰਨਾ ਹੁੰਦਾ ਜੀ। ਹਾਂਜੀ।
ਹੂੰ, ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ, ਜਿਵੇਂ ਤੁਹਾਡੇ ਨਾਲ ਰੇਟ ਘੱਟ ਵੱਧ ਦੀ ਗੱਲ ਕਰਦੇ ਆ?
ਹਾਂਜੀ, ਵੀ ਰੇਟ ਤਾਂ ਘੱਟ ਵੱਧ ਕਰੇ ਨਾ ਜੀ। ਜਿਵੇਂ ਅਸੀਂ ਵੀਹ ਰੁਪਏ ਦਰਜਨ ਵੇਚਦੇ ਹਾਂ, ਦੇਖੋ ਵੀਹ ਰੁਪਏ ਦਰਜਨ ਕੋਈ ਮਹਿੰਗੀ ਨਹੀਂ ਹੈਗੀ ਹੈ। ਲੜੀਆਂ ਲੈ ਕੇ ਆਉਂਦੇ ਬਾਜ਼ਾਰੋਂ, ਕਿੰਨੀ ਮਹਿੰਗੀ ਪੈਂਦੀ ਹੈ ਜੀ। ਆਪਣੀ ਲੇਟ ਵੀ ਮੱਚਦੀ ਹੈ ਤੇ ਲੜੀਆਂ ਵੀ ਕਿੰਨੀਆਂ ਮਹਿੰਗੀ ਦਿੰਦੇ ਆ। ਦੀਵਿਆਂ ਦੇ ਵਿੱਚ ਇੱਕ ਦਿਨ ਤੇਲ ਮਚਾਉਣਾ ਹੁੰਦਾ ਜੀ, ਇੱਕ ਦਿਨ ਦੀਵੇ ਜਲਾਉਣੇ ਆਪਾਂ, ਇਹ ਖੁਸ਼ੀ ਦਾ ਦਿਨ ਹੁੰਦਾ ਜੀ।
ਅਹ ਤੁਸੀਂ ਲੜੀਆਂ ਦੀ ਗੱਲ ਕੀਤੀ ਹੈ ਕਿ ਅੱਜ ਕੱਲ੍ਹ ਜਿਹੜੀ ਪਬਲਿਕ ਹੈਗੀ ਜ਼ਿਆਦਾਤਰ ਲੜੀਆਂ ਦੇ ਵੱਲ ਵੱਧ ਰਹੀ ਹੈ, ਪਰ ਜਿਹੜੇ ਘਰਾਂ ਦੇ ਵਿੱਚ ਦੀਵੇ ਹੈਗੇ ਬਹੁਤ ਘੱਟ ਜਲਾਉਂਦੇ ਆ। ਕਿਵੇਂ ਦੇਖਦੇ ਹੋ ਉਹਨਾਂ
ਅਸੀਂ ਤਾਂ ਦੇਖ ਹੀ ਰਹੇ ਹਾਂ ਜੀ, ਲੜੀਆਂ ਤਾਂ ਵੱਧ ਤੋਂ ਵੱਧ ਵਿਕ ਰਹੀਆਂ ਨੇ ਤੇ ਦੀਵੇ ਘੱਟ ਤੋਂ ਘੱਟ ਵਿਕ ਰਹੇ ਨੇ। ਤੇ ਲੜੀਆਂ ਤਾਂ ਦੇਖੋ ਸੌ ਪੀਸ ਤੇ ਜਾ ਜਾ ਕੇ ਅੰਦਰੋਂ ਲੈ ਲੈਂਦੇ ਆ, ਤੇ ਅਸੀਂ ਰੋਡ ਤੇ ਬੈਠੇ, ਸਾਡੇ ਕੋਲ ਦੀਵੇ ਨਹੀਂ, ਘੱਟ ਵੱਧ ਕਰੀ ਜਾਂਦੇ। ਲੜੀਆਂ ਦਾ ਰੇਟ ਨਹੀਂ ਘਟਾਉਂਦੇ ਜੀ ਉੱਥੋਂ।
ਨੂੰ? ਲੜੀਆਂ ਲੜੀਆਂ ਦਾ ਕਿਹੜੇ ਆਉਂਦੇ ਆ, ਰੇਟ ਤੈਅ ਨਹੀਂ ਕਰਦੇ, ਦੀਵਿਆਂ ਦਾ ਕਰਦੇ।
ਹਾਂਜੀ, ਦੀਵਿਆਂ ਦਾ ਰੇਟ ਕਰਦਾ, ਲੜੀਆਂ ਦਾ ਕੋਈ ਰੇਟ ਨਹੀਂ ਕਰਦਾ।
ਜੀ।
ਉੱਥੇ ਤਾਂ ਐ ਵੀ ਜਿੰਨੇ ਦਸ ਦੀ ਉਹਨੇ ਲੈ ਲੈਂਦੇ ਆ, ਤੇ ਦੀਵਿਆਂ ਦੇ ਆਖੇ ਵੀ ਦਸ ਦੇ ਵੀਹ ਦੇ ਦਿਓ, ਉੱਥੇ ਦਸ ਦੇ ਪੰਦਰਾਂ ਦੇ ਮਿਲੀ ਜਾਂਦੇ ਆ, ਉੱਥੇ ਦਸ ਦੇ ਪੱਚੀ ਦੇਈ ਜਾਂਦੇ ਆ ਜੀ। ਐਂ ਕਰਦੇ ਆ ਕੇ।
ਹੂੰ, ਕਿੰਨੇ ਮੈਂਬਰ ਆਏ ਹੋ ਫਿਰ ਘਰ ਦੇ ਇੱਥੇ ਤੁਸੀਂ?
ਅਸੀਂ ਘਰ ਦੇ ਜੀ ਪੰਜ ਮੈਂਬਰ ਹੈਗੇ ਆ, ਤੇ ਇੱਕ ਮੇਰੀ ਮਾਤਾ, ਇੱਕ ਮੇਰੀ ਭਤੀਜੀ ਵੀ ਆਈ ਹੈ, ਸੱਤ ਮੈਂਬਰ ਆਏ ਆ ਅਸੀਂ।
ਅਹ ਖਰਚਾ ਫਿਰ ਨਿਕਲ ਜਾਂਦਾ ਇੱਥੇ ਤੁਸੀਂ?
ਹਾਂਜੀ। ਖਰਚਾ ਦੇਖੋ ਜੀ, ਅ, ਗੁਰੂ ਘਰ 'ਚ ਤਾਂ ਰੋਟੀ ਖਾਣੀ ਬਣੀ ਖਾਂਦੇ ਆ ਜੀ, ਤੇ ਸ਼ਾਮ ਨੂੰ ਮੰਦਿਰ 'ਚ ਖਾਏ ਆਉਣੇ ਆ ਜੀ। ਫਿਰ ਹੋਰ ਕੀ ਕਰੀਏ, ਕੁਛ ਤਾਂ ਬਚਾਉਣਾ ਹੀ ਪੈਂਦਾ ਜੀ ਮਾੜਾ ਮੋਟਾ। ਹਾਂਜੀ।
ਜੀ ਦੋਸਤੋ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ, ਜਿਨ੍ਹਾਂ ਨੇ ਕਿ ਦੱਸਿਆ ਕਿ ਜਿਹੜੇ ਪਬਲਿਕ ਦੇ ਘਰਾਂ ਨੂੰ ਰੁਸ਼ਨਾਉਣ ਵਾਲੇ ਦੀਵੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਜਾਂਦੇ ਆ, ਉਹ ਆਪ ਸੜਕ ਰੋਡ ਤੇ ਬੈਠੇ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਦੀਵਾਲੀ ਉਹ ਨਹੀਂ ਮਨਾਉਂਦੇ। ਉਹਨਾਂ ਨੇ ਦੱਸਿਆ ਕਿ ਗੱਲਬਾਤ ਕਰਕੇ ਬਹੁਤ ਅੱਛਾ ਲੱਗਾ। ਤੁਸੀਂ ਦੇਖ ਰਹੇ ਹੋ ਬਠਿੰਡਾ ਤੋਂ ਸਰਤਾਰ ਨਿਊਜ਼ ਤੇ ਮੈਂ ਸਰੋਵਰ ਰਾਇਖਾਨਾ।